ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਸਾਡੇ ਬਲੌਗ ਦੇਖਦੇ ਆ ਸਾਡੇ ਭੈਣ ਭਰਾ ਵਿਦੇਸ਼ ਤੋਂ, ਵਿਦੇਸ਼ ਤੋਂ, ਹੈ ਨਾ, ਧੰਨਵਾਦ ਉਹਨਾਂ ਦਾ। ਜਿਹਨਾਂ ਨਵੇਂ ਨੇ ਸਬਸਕ੍ਰਾਈਬ ਕੀਤਾ ਆ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਸਾਨੂੰ ਸਵਾਲ ਕਰਦੇ ਸੀ, ਉਹਨਾਂ ਦਾ ਜਵਾਬ ਦੇਈਦਾ ਆ ਤੇ ਵਧੀਆ ਲੱਗਦਾ ਜੀ। ਤੇ ਬਲੌਗ ਨੂੰ ਪੂਰਾ ਦੇਖਿਆ ਕਰੋ ਤੇ ਕਮੈਂਟ ਕਰਿਆ ਕਰੋ, ਅੱਗੇ ਸ਼ੇਅਰ ਵੀ ਕਰਦਿਆ ਕਰੋ ਤੇ ਲਾਈਕ ਵੀ ਕਰਦਿਆ ਕਰੋ ਵੀਡੀਓ ਨੂੰ। ਤੇ ਅੱਜ ਹੈਗਾ ਜੀ ਸੋਮਵਾਰ ਤੇ 31 ਮਾਰਚ, ਮਾਰਚ ਮਹੀਨੇ ਦਾ ਆਖਰੀ ਦਿਨ, ਯਾਨੀ 31 ਮਾਰਚ ਹੈ ਨਾ, ਹੋ ਗਿਆ, ਸ਼ਾਮ ਦਾ ਹੋ ਗਿਆ ਟਾਈਮ। ਘਰ ਦੇ ਕੰਮ ਕਾਰ ਕਰਕੇ, ਮਤਲਬ ਦਾਲ ਸਬਜ਼ੀ ਬਣਾ ਕੇ ਤੇ ਧਾਰ ਕੱਢ ਕੇ ਤੇ ਹੁਣ ਅਸੀਂ ਆਏ ਖੂਹ ਤੇ। ਤੇ ਦਿਨ ਇੱਦਾਂ ਲੰਘ ਗਿਆ। ਜਦੋਂ ਆਪਾਂ ਕਿਤੇ ਚੱਲ ਜਾਂਦੇ ਹਾਂ ਤਾਂ ਆਪਾਂ ਨੂੰ ਥਕਾਵਟ ਜਿਹੀ ਮੈਨੂੰ ਬਹੁਤ ਹੋ ਜਾਂਦੀ ਹੈ, ਕਿਉਂ ਜਾਈਦਾ ਘੱਟ ਆ। ਜਦੋਂ ਆਪਾਂ ਜਾਂਦੇ ਆਉਂਦੇ ਰਹੀਏ ਤਾਂ ਫਿਰ ਆਪਣੀ ਰੂਟੀਨ ਬਣ ਜਾਂਦੀ ਆ ਤੇ ਆਪਾਂ ਨੂੰ ਫਿਰ ਕੁਛ ਨਹੀਂ ਹੁੰਦਾ। ਜਦੋਂ ਕਦੀ ਕਦੀ ਜਾਈਏ ਨਾ, ਫਿਰ ਬਹੁਤ ਹੁੰਦਾ ਆ। ਚਲੋ ਖੈਰ, ਜਾਣ ਆਉਣ ਤੋਂ ਬਗੈਰ ਨਹੀਂ ਸਰਦਾ ਹੈਗਾ, ਜਾਣਾ ਵੀ ਪੈਂਦਾ ਜਿੱਥੇ ਜਾਣਾ ਹੋਵੇ ਨਾ। ਤੇ ਅਸੀਂ ਤਾਂ ਹੁਣ ਹੀ ਬਸ ਦੋ ਤਿੰਨ ਬਾਂਡੇ ਕੱਢੇ ਆ, ਪਿਛਲੇ ਹਫ਼ਤੇ ਗਏ ਸੀਗੇ ਤੇ ਕੱਲ੍ਹ ਗਏ ਸੀਗੇ, ਤੇ ਔਰ ਜਾਣਾ ਵੀ ਜ਼ਰੂਰੀ ਹੁੰਦਾ ਆ, ਹੈ ਨਾ। ਤੇ ਫਿਰ ਗਏ ਵੀ ਕਈ ਸਾਲਾਂ ਬਾਅਦ ਗਏ ਆ, ਜਲਦੀ ਨਹੀਂ ਗਏ ਹੈਗੇ। ਜਿੱਦਾਂ ਕਹਿ ਲਓ ਵੀ ਕੱਲ੍ਹ ਗਏ ਸੀ ਅਸੀਂ, ਦਿਨ ਸਾਡਾ ਸਾਰਾ ਇੱਦਾਂ ਹੀ ਲੰਘ ਗਿਆ। ਤੇ ਪਹਿਲਾਂ ਅਸੀਂ ਜਾਂਦੇ ਨਹੀਂ ਸੀ, ਹੁਣ ਅਸੀਂ ਨਿਕਲਦੇ ਨਹੀਂ ਸੀ, ਹੁਣ ਅਸੀਂ ਘਰ ਨਹੀਂ ਵੜਦੇ। ਇੱਦਾਂ ਆ। ਤੇ ਚਲੋ ਸੋਚਿਆ ਦਿਨ ਸਾਰਾ ਇੱਦਾਂ ਲੰਘ ਗਿਆ, ਤੇ ਹੁਣ ਖੂਹ ਨੂੰ ਗੇੜੀ ਮਾਰ ਆਈਏ, ਜਾ ਆਈਏ, ਹੈ ਨਾ। ਤੇ ਪੱਠੇ ਪੁੱਠੇ ਚਲੋ ਵੱਢ ਲੈਂਦੇ ਹਾਂ। ਤੇ ਨਾਲੇ ਤੁਸੀਂ ਸਾਡੇ ਖੂਹ ਦੇ ਵਲੌਗ ਬਹੁਤ ਪਸੰਦ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਨੂੰ ਖੂਹ ਤੇ ਇੱਦਾਂ ਲੱਗਦਾ ਜਿੱਦਾਂ ਅਸੀਂ ਨਾ ਅਮਰੀਕਾ ਆ ਗਏ ਹੁੰਦੇ ਹਾਂ। ਸਾਨੂੰ ਖੁਦ ਇੱਦਾਂ ਫੀਲਿੰਗ ਆਉਂਦੀ ਆ ਜੀ। ਤੇ ਚਲੋ ਖੈਰ ਹੱਸਦੇ ਆ। ਤੇ ਜੋ ਆਪਣੇ ਇੱਥੇ ਪੰਜਾਬ 'ਚ ਮੌਜ ਆ, ਉਹ ਕਿਤੇ ਵੀ ਹੈ ਨਹੀਂ, ਜਿੱਥੇ ਮਰਜ਼ੀ ਚੱਲ ਜਾਓ। ਤੇ ਕੰਮ ਕਾਰ ਇੱਥੇ ਵੀ ਬਹੁਤ ਕਰਨ ਵਾਲਾ ਬੰਦਾ ਹੋਵੇ, ਹੈ ਨਾ, ਤੇ ਕੰਮ ਇੱਥੇ ਬਹੁਤ ਆ। ਇੱਥੇ ਬਥੇਰੇ ਤਰੱਕੀਆਂ ਮਿਲ ਜਾਂਦੀਆਂ ਕੰਮ ਦੀਆਂ, ਹੈ ਨਾ। ਤੇ ਮਿਹਨਤ ਕਰੋ, ਆਪਾਂ ਕਿਸੇ ਵੀ ਫੀਲਡ ਵਿੱਚ ਹੈਗੇ ਆ ਤੇ ਮਿਹਨਤ ਜ਼ਰੂਰੀ ਆ। ਤੇ ਇਹ ਨਹੀਂ ਆਪਾਂ ਬਾਹਰ ਜਾ ਕੇ ਸਿਰਫ ਆਪਾਂ ਨੂੰ ਕਾਮਯਾਬੀ ਮਿਲ ਸਕਦੀ ਹੈ ਨਾ, ਇੱਥੇ ਵੀ ਆਪਾਂ ਨੂੰ ਕੰਮ ਕਾਰ ਬਥੇਰੇ ਆ। ਜਿੱਦਾਂ ਕਹਿ ਲਓ ਵੀ ਮੇਰੀਆਂ ਭੈਣਾਂ ਨੇ ਬੁਟੀਕ ਦਾ ਕੰਮ ਸਟਾਰਟ ਕੀਤਾ ਆ ਤੇ ਮੇਰੇ ਭਰਾਵਾਂ ਨੇ ਡੇਅਰੀ ਫਾਰਮ, ਭੈਣਾਂ ਵੀ ਤੇ ਡੇਅਰੀ ਫਾਰਮ ਕਰਦੀਆਂ ਆ, ਬਹੁਤ ਮੁਨਾਫਾ ਇਸ ਚੀਜ਼ ਵਿੱਚ। ਤੇ ਹੋਰ ਮਕੈਨਿਕ ਦੇ ਕਈ ਕੰਮ ਜਾਂ ਕਿੱਦਾਂ ਵੀ ਆ, ਕਿਸੇ ਵੀ ਫੀਲਡ 'ਚ ਲਾ ਲਓ, ਹੈ ਨਾ, ਇੱਥੇ ਬਥੇਰਾ ਕੁਛ ਕਰਨ ਵਾਲਾ ਬੰਦਾ ਹੋਣਾ ਚਾਹੀਦਾ ਆ। ਤਾਂ ਔਰ ਜਿਹੜੇ ਵਿਚਾਰੇ ਡਿਪੋਰਟ ਹੋ ਕੇ ਆਏ ਨਾ ਅਮਰੀਕਾ 'ਚੋਂ, ਤੇ ਬਹੁਤ ਮਨ ਜਿਹਾ ਖਰਾਬ ਹੁੰਦਾ ਉਹਨਾਂ ਵੱਲ ਦੇਖ ਕੇ, ਜਦੋਂ ਕੈਮਰੇ ਮੂਹਰੇ ਆ ਕੇ ਰੋਂਦੇ ਆ, ਇੰਨੇ ਲੱਖਾਂ ਰੁਪਈਏ ਉਹਨਾਂ ਦੇ ਖਰਾਬ ਹੋ ਗਏ ਆ ਤੇ ਕਿਸੇ ਕੰਮ ਅਰਥ ਨਹੀਂ ਆਏ ਹੈਗੇ। ਤੇ ਦੇਖੋ ਕਿਸਮਤ ਦੀ ਗੱਲਾਂ ਆ, ਇੱਦਾਂ ਹੋਣੀ ਚਾਹੀਦੀ ਨਹੀਂ ਹੈਗੀ। ਬਹੁਤ ਮੁਸ਼ਕਿਲ ਆਪਾਂ ਬਾਹਰ ਦਾ ਮੂੰਹ ਦੇਖਦੇ ਹਾਂ, ਹੈ ਨਾ, ਜਾਂਦੇ ਹਾਂ।
ਚਲੋ ਖੈਰ, ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ ਆ। ਤੇ ਅਸੀਂ ਤਾਂ ਜਾਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਕਰਮਾਂ 'ਚ ਨਹੀਂ ਹੋਇਆ ਸੀਗਾ। ਤੇ ਆਰਾਮ ਨਾਲ ਵਾਹਿਗੁਰੂ ਦਾ ਭਾਣਾ ਮੰਨ ਕੇ ਬਹਿ ਗਏ ਆ। ਤੇ ਬਹੁਤ ਕੁਛ ਦਾਲ ਫੁਲਕਾ ਰੱਬ ਦੇਈ ਜਾਂਦਾ, ਖਾਈ ਜਾਂਦੇ ਆ। ਤੇ ਬਹੁਤ ਕੁਛ ਆ। ਦੇਖੋ ਜੀ, ਕਣਕਾਂ ਦਾ ਰੰਗ ਹੋ ਗਿਆ ਚੇਂਜ। ਬਸ ਤਕਰੀਬਨ ਹੁਣ 20 ਕੁ ਦਿਨ ਲੱਗਣਗੇ ਤੇ ਫਿਰ ਕਣਕਾਂ ਪੱਕ ਜਾਣੀਆਂ। ਹਜੇ ਇੱਧਰ ਹੀ ਆਹ ਸਾਈਡ ਹਰੀ ਹੈ, ਥੋੜ੍ਹੀ ਪਿਛੇਤੀ ਜਿਹੀ ਸੀਗੀ ਵੀ ਇਸ ਦਿਨਾਂ 'ਚ ਹੋ ਜਾਣੀ, ਜਿੱਦਾਂ ਹੁਣ ਧੁੱਪਾਂ ਲੱਗਦੀਆਂ ਪਈਆਂ ਤੇ ਮਿੰਟੋ ਮਿੰਟੀ ਰੰਗ ਚੇਂਜ ਹੋਣਾ ਇਹਨਾਂ ਦਾ। ਤੇ ਜਾਨਵਰ ਬੋਲਦੇ ਪਏ ਆ ਤੇ ਟੌਲੀ ਵੀ ਬੋਲਦੀ ਆ। ਤੇ ਉੱਧਰ ਸਾਡੇ ਸਾਹਿਬ ਜੀ ਪੱਠੇ ਵੱਢਣ ਡਏ ਆ। ਚਲੋ ਮੈਂ ਕਿਹਾ ਤੁਸੀਂ ਪੱਠੇ ਵੱਢੋ, ਤੇ ਇਸ ਟਾਈਮ ਪੱਠੇ ਵਧੀਆ ਰਹਿੰਦੇ ਆ, ਸਵੇਰੇ ਤੇਲ ਬਹੁਤ ਹੁੰਦੀ ਆ ਤੇ ਪੱਠੇ ਵੀ ਸਵੇਰੇ ਵਧੀਆ ਨਹੀਂ ਵੱਢ ਹੁੰਦੇ ਹੈਗੇ। ਇਸ ਟਾਈਮ ਠੀਕ ਪੱਠੇ ਵੱਢ ਹੁੰਦੇ ਆ। ਇੱਥੇ ਇੱਕ ਦਿਨ ਆਇਆ ਗਿਆ, ਦਿਨ ਛੁਪਦਾ ਜਾ ਰਿਹਾ ਆ, ਸੂਰਜ ਡੁੱਬ ਚੱਲਾ। 6:30 ਦਾ ਹੋ ਗਿਆ ਟਾਈਮ ਸ਼ਾਮ ਦਾ। ਪ੍ਰੈਕਟਿਸ ਹੋ ਰਹੀ ਹੈ, ਪ੍ਰੈਕਟਿਸ। ਸਾਈਕਲ ਦੇ ਵੀ ਬਹੁਤ ਵੱਟ ਕੱਢਦਾ ਹੈ ਸਾਈਕਲ ਚਲਾਉਣ ਦੇ ਨਾ। ਵਧੀਆ ਕੱਚੇ ਕੱਚੇ ਨਿਆਣਾ ਸਿੱਖ ਲੈਂਦਾ, ਚਲਾ ਲੈਂਦਾ ਨਾ ਇੱਥੇ। ਤੇ ਆਹ ਦੇਖੋ ਕਣਕਾਂ ਦਾ ਰੰਗ ਸੋਨੇ ਰੰਗਾ ਹੋ ਜਾਣਾ ਹੌਲੀ ਹੌਲੀ। ਸ਼ਾਂਤ ਮਾਹੌਲ ਹੈ, ਸ਼ਾਂਤ। ਪ੍ਰੈਕਟਿਸ ਕਰ ਲੈਂਦੇ ਇਹਨੂੰ, ਕੋਈ ਚੱਕਰ ਨਹੀਂ। ਭੋਗਪੁਰ ਰੋਡ ਭੁਲੱਥ, ਪੂਰਾ ਰੋਡ ਸਾਨੂੰ ਦਿਖਦਾ ਇੱਥੋਂ, ਭਾਵੇਂ ਅਸੀਂ ਤੁਰ ਤੁਰ ਕੇ ਚੱਲ ਜਾਈਏ ਅੱਡੇ ਨੂੰ, ਅੱਡੇ ਨੂੰ ਕਾਹਨੂੰ, ਰੋਡ ਨੂੰ। ਪੱਠੇ ਪਿੱਛੇ ਵਾਹਵਾ ਉਹਦਾ ਹੋਈ ਜਾਂਦੇ ਆ। ਅੱਛਾ ਵੀ ਵਾਹਿਗੁਰੂ, ਸਾਡਾ ਪੱਠਿਆਂ ਦਾ ਵਾਧਾ ਰੱਖੀਂ ਬਸ। ਵੱਢੀ ਜਾਂਦੇ ਪੱਠੇ? ਹੈਂ, ਵਧੀਆ ਕਿ ਪੱਠੇ ਵੱਢਣ ਨਾਲ ਨਾ ਬਹੁਤ ਆਪਣੇ ਦੁੱਖ ਦੂਰ ਹੁੰਦੇ ਆ ਦੂਰ।
ਹਰੇ ਹਰੇ ਕਿੰਨੇ ਸੋਹਣੇ ਪੱਠੇ, ਹੁਣ ਦਿੱਤਾ ਨਾ ਪਾਣੀ ਤਾਂ ਕਰਕੇ ਹੋਏ ਆ ਪੱਠੇ ਹਰੇ। ਆਹ ਜਿਹੜੇ ਫੁੱਲ ਨਿਕਲੇ ਆ, ਉਹ ਵੀ ਪੱਠੇ ਵੱਢਣੇ ਈ ਆ ਨਾ ਉਹ ਵਾਲੇ। ਅੱਛਾ, ਉਦਣ ਉਹ ਤੋਂ ਉਹ ਪੱਠੇ ਵਢਾਏ ਨਾ ਭਾਈ ਤੋਂ। ਆਹ ਵੀ ਕਿੰਨੇ ਸੋਹਣੇ ਹਰੇ ਹਰੇ ਹੋਏ ਆ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ। ਕਰੋ ਪੂਰੇ।
ਹਾਂ ਜੀ, ਇਹ ਅੱਜ ਇਹ ਤਪੱਸਿਆ ਆ। ਸ਼ਾਮਾਂ ਟਾਈਮ ਪੱਠੇ ਵੱਢਣੇ, ਭੁੰਡੀਆਂ ਬਹੁਤ ਹੁੰਦੀਆਂ ਅਸਲੇ। ਮਾੜੇ ਵਾਲ ਹੱਥ ਮਾਰੋ ਨਾ, ਵਧੀਆ ਨਿੱਕੇ ਨਿੱਕੇ ਭੱਬੂ ਜਿਹੇ ਬਰੀਕ ਬਰੀਕ ਬਹੁਤ ਜ਼ਿਆਦਾ ਹੁੰਦੇ ਆ। ਤੇ ਸਵੇਰ ਨੂੰ ਤਰੇਲ ਪਈ ਹੁੰਦੀ ਆ।
ਦੂਰ ਕਰੋ ਕੈਮਰਾ, ਦੂਰ।
ਤੇ ਜਿਸ ਕਰਕੇ ਆਪਾਂ ਸਵੇਰੇ ਪੱਠੇ ਵੱਢ ਨਹੀਂ ਹੁੰਦੇ, ਐਸ ਵੇਲੇ ਆਈ ਦਾ ਆ ਤੇ ਪੱਠੇ ਵੱਢ ਲਈ ਦੇ ਆ। ਤੇ ਚਲੋ ਕਣਕਾਂ ਵੀ ਪੱਕਣ ਤੇ ਆ ਗਈਆਂ ਆ, ਰੰਗ ਬਦਲ ਗਏ ਕਣਕਾਂ ਦੇ। ਤੇ ਦੇਖੋ ਹੁਣ ਸਫੈਦੇ ਆਪਣੇ, ਹਜੇ ਆਪਣੇ 40 ਬੂਟੇ ਆ ਸਫੈਦਿਆਂ ਦੇ, ਤੇ ਆਪਾਂ ਰੱਬ ਭਲਾ ਕਰੇ, ਘੱਟੋ ਘੱਟ ਹਜੇ ਆਪਾਂ 100 ਬੂਟਾ ਹੋਰ ਲਾਉਣਾ ਸਫੈਦਿਆਂ ਦਾ, ਕਿਉਂਕਿ ਕਿਸੇ ਟਾਈਮ ਚਾਰ ਪੈਸੇ ਦੇ ਦਿੰਦੇ ਹੁੰਦੇ ਆ ਇਹ। 40 ਬੂਟੇ ਇੱਧਰ ਲੱਗੇ ਆ ਤੇ 60 ਉੱਧਰ ਲੱਗੇ ਆ। 100 ਬੂਟਾ ਆਪਣੇ ਕੋਲ ਹੈਗਾ ਇਸ ਟਾਈਮ। ਤੇ ਕਣਕ ਵੱਢ ਕੇ ਨਾ ਆਪਾਂ ਬਰਸਾਤਾਂ 'ਚ 100 ਬੂਟਾ ਹੋਰ ਲਾਉਣਾ ਹਜੇ। 100 ਬੂਟਾ ਹੋਰ ਲੱਗਾ ਹੋਊਗਾ ਤੇ ਚਲੋ ਗਾਂਹ ਕਿਤੇ ਕੰਮ ਹੀ ਆਊਗਾ, ਅਸੀਂ ਨਾ ਰਹੇ ਤੇ ਗਾਂਹ ਨਿਆਣੇ ਸਹੀ। ਤੇ ਪਤਾ ਨਹੀਂ ਕੋਈ ਟਾਈਮ ਦਾ ਹੁੰਦਾ, ਮਿੰਟ ਸਕਿੰਟ ਦਾ ਕੀ ਹੋ ਜਾਣਾ ਆ। ਤੇ ਗਾਂਹ ਨਿਆਣਿਆਂ ਕੰਮ ਆਉਂਦੀ ਚੀਜ਼। ਤੇ ਚਲੋ ਇੱਧਰ ਪੱਠੇ ਵੱਢ ਹੁੰਦੇ ਦੇਖੋ।
ਹਾਏ, ਪੱਠਿਆਂ ਨੂੰ ਸੁੰਡੀ ਲੱਗ ਗਈ ਆ।
ਵੱਢਣੇ ਪਏ ਪੱਠੇ ਸਾਰੇ, ਵੱਢਣੇ ਪਏ ਪੱਠੇ ਸਾਰੇ ਇਹ। ਇਹਦੇ ਜੋਤ ਨੀਵੀਂ ਪਾ ਕੇ ਚਲਾ ਗਿਆ। ਹਰਾ ਚਾਰਾ, ਹਰਾ ਚਾਰਾ ਵੱਢ ਹੁੰਦਾ ਆ। ਇਹ ਬੈਠਣ ਦਾ ਫਾਇਦਾ ਇਹ ਹੁੰਦਾ ਕਿ ਢਿੱਡ ਜਿਹੜਾ ਵੀ ਘੁੱਟ ਹੁੰਦਾ ਤੇ ਮੋਟਾਪਾ ਘਟਦਾ ਆ। ਜਦੋਂ ਆਪਾਂ ਨਾ ਢਿੱਡ ਘੁੱਟ ਹੁੰਦਾ ਤਾਂ ਉਦੋਂ ਮੋਟਾਪਾ ਘਟਦਾ ਆ। ਇੱਧਰ ਜੋਤੇ ਨੇ, ਰਣਜੋਤ ਨੇ ਵੱਢੇ ਆ ਤੇ ਇੱਧਰ ਗਰਲਾਲ ਵੀ ਆ ਗਿਆ ਆ।
ਜਿਹਨੇ ਆਪਣਾ ਭਾਰ ਘਟਾਉਣਾ ਨਾ, ਪੱਠੇ ਵੱਢ ਲਓ ਆ ਕੇ।
ਤੇ ਜਿਹਨੇ ਆਪਣਾ ਭਾਰ ਘਟਾਉਣਾ ਆ, ਕਈ ਕਹਿੰਦੇ ਸਾਡਾ ਵੇਟ ਨਹੀਂ ਘਟਦਾ ਨਾ, ਉਹ ਇਸ ਤਰ੍ਹਾਂ ਬਹਿ ਕੇ ਪੈਰਾਂ ਪਰ ਕੰਮ ਕਰਿਆ ਕਰੋ ਤੇ ਮੋਟਾਪਾ ਘਟਦਾ ਬਹੁਤ ਆ। ਜੋਤੇ ਦਾ ਘਟ ਗਿਆ ਆ, ਜੋਤੇ ਤੇ ਭੱਜਦਾ ਜੋਤ ਹੁਣ। ਭੱਜਣਾ ਕਿੱਥੇ ਕਾਕਾ ਤੂੰ ਹੁਣ? ਭੱਜਣਾ ਕਿੱਥੇ ਆ?
ਮੈਂ ਬੇਹੋਸ਼ ਵੜ ਜਾਣਾ।
ਆਹ ਗਰਲਾਲ ਸਿੰਘ ਆ।
ਇਹ ਵੀਡੀਓ 'ਚ ਘੱਟ ਹੀ ਆਉਂਦਾ।
ਆ ਜੋਤਾ ਆ, ਉਹਲੇ ਲੁਕਦਾ ਮੇਰੇ ਹੁਣ। ਕਿੱਥੇ ਲੁਕੇਗਾ? ਦਰਸ਼ਕ ਪਛਾਣ ਲੈਂਦੇ ਆ।
ਦੇਖੋ ਜੀ, ਸ਼ਾਮ ਦਾ ਟਾਈਮ ਆ ਤੇ ਅੱਜ ਅਸੀਂ ਕਾਫੀ ਲੇਟ ਹਾਂ। ਜਿੱਦਾਂ ਕਹਿ ਲਓ ਵੀ ਵੇਲੇ ਦਾ ਰਾਹ ਕੁਵੇਲੇ ਦੇ ਟੱਕਰਾਂ, ਉਸ ਹਿਸਾਬ ਸਾਡੇ ਨਾਲ ਹੋਇਆ, ਥੋੜ੍ਹੇ ਲੇਟ ਸੀ ਅੱਜ। ਤੇ ਜਿਹੜਾ ਟੋਟਾ ਇਹ ਸਾਰਾ ਇੱਧਰੋਂ ਸਾਈਡ ਤੋਂ ਵੱਢਣਾ ਸੀਗਾ ਤੇ ਜਿੱਦਾਂ ਕਹਿ ਲਓ ਵੀ ਜ਼ਿਆਦਾ ਪੱਠੇ ਹੁਣ ਮੱਲੀ ਜਾਣ ਡੇ, ਖਰਾਬ ਹੋਈ ਜਾਣ ਡੇ ਆ। ਤੇ ਚਲੋ ਮੈਂ ਕਿਹਾ ਦੋ ਪੰਡਾਂ ਵੱਢ ਲੈਂਦੇ ਹਾਂ। ਤੇ ਪੱਠੇ ਤੇ ਜਿੱਦਾਂ ਕਹਿ ਲਓ ਮਿੰਟ ਮਿੰਟ ਹੋਈ ਜਾਣ ਡਏ ਆ, ਪੱਠੇ ਤਾਂ ਵਧੇ ਹੋਏ ਆ। ਤੇ ਇੱਥੋਂ ਸਾਈਡ ਸਾਰਾ ਖਾਲੀ ਕਰਨੀ ਆ ਇਹਨੂੰ ਪੱਠਿਆਂ ਵੱਢ ਕੇ, ਤੇ ਪਰਲੀ ਸਾਈਡ ਹੋਰ ਨਵੇਂ ਉੱਗੇ, ਯਾਨੀ ਲੋ ਹੋਇਆ ਦੂਜਾ ਪੱਠਿਆਂ ਦਾ ਹੋਰ। ਤੇ ਦੇਖੋ, ਜਿਹਨੇ ਕੰਮ ਕੀਤਾ ਉਹਦੇ ਲਈ ਕੋਈ ਮੁਸ਼ਕਲ ਨਹੀਂ ਹੈਗਾ, ਹੈ ਨਾ, ਪੱਠੇ ਵੱਢਣੇ, ਪੱਠੇ ਪਾਉਣੇ, ਕੁਤਰਨੇ ਨਾ, ਤੇ ਪਸ਼ੂਆਂ ਨੂੰ ਪੱਠੇ ਪਾਉਣੇ ਤੇ ਕੋਈ ਮੁਸ਼ਕਲ ਨਹੀਂ ਹੁੰਦਾ। ਜਿਹਨਾਂ ਨੇ ਕਰਨਾ ਨਹੀਂ ਕੀਤਾ ਹੁੰਦਾ, ਉਹਨਾਂ ਲਈ ਔਖਾ ਹੁੰਦਾ ਵੀ ਕਿੱਦਾਂ ਕੰਮ ਕਰਨਾ, ਦੇਖ ਕੇ ਰੋਣ ਲੱਗ ਪੈਂਦੇ ਆ। ਜਿਹਨਾਂ ਹੱਥੀਂ ਕੰਮ ਕੱਢਿਆ ਹੋਵੇ, ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੁੰਦਾ, ਫਟਾਫਟ ਪੱਠੇ ਵੱਢ ਕੇ ਢੇਰ ਲਾ ਦਿੰਦੇ ਆ। ਤੇ ਸਾਨੂੰ ਤਾਂ ਚਲੋ ਐਕਸਪੀਰੀਅੰਸ ਛੋਟੇ ਹੁੰਦਿਆਂ ਨੂੰ, ਹੈ ਨਾ, ਤੇ ਚਲੋ ਸਾਡਾ ਗਾਂਹ ਵੀ ਐਕਸਪੀਰੀਅੰਸ ਸਾਨੂੰ ਕੰਮ ਆ ਗਿਆ ਨਾ ਸਾਡਾ। ਤੇ ਪੱਠੇ ਵੱਢਣ 'ਚ ਤਾਂ ਅਸੀਂ ਇੱਕ ਨੰਬਰ ਆ, ਤੇ ਆਪਣੇ ਬਸ ਘਰ ਦੇ ਕੰਮ ਮਨ ਨਾਲ ਲੱਗ ਕੇ ਕਰੀਦੇ ਆ। ਲਓ ਜੀ, ਪੱਠੇ ਹੁਣ ਸਾਡੇ ਵੱਢੇ ਗਏ ਆ, ਤੇ ਪੱਠਿਆਂ ਦੀ ਅਸੀਂ ਦੋ ਪੰਡਾਂ ਵੱਢ ਲਈਆਂ, ਇੱਕ ਹੁਣ, ਇੱਕ ਸਵੇਰ ਨੂੰ। ਸਵੇਰੇ ਛੇ ਛੇ ਧੁੱਪ ਬਹੁਤ ਹੋ ਜਾਂਦੀ ਆ, ਤੇ ਹੋਰ ਫਿਰ ਘਰ ਦੇ ਕੰਮਾਂ ਕਾਰਾਂ ਨੂੰ ਫਿਰ ਧੁੱਪ ਚੜ੍ਹ ਜਾਂਦੀ ਆ। ਤੇ ਹੱਲਾ ਮਾਰ ਕੇ ਟੱਬਰ ਸਾਰੇ ਨੇ ਪੱਠੇ ਪੁੱਠੇ ਵੱਢ ਲਏ। ਪੱਠੇ ਮਿੰਟੋ ਮਿੰਟ ਵੱਢੇ ਜਾਂਦੇ, ਪੱਠੇ ਨੂੰ ਕਿਹੜਾ ਟਾਈਮ ਲੱਗਦਾ ਇੰਨਾ, ਹੈ ਨਾ। ਤੇ ਜਿਹਨੇ ਕੰਮ ਕਰਨਾ ਹੋਵੇ ਨੇ ਸਾਰੇ ਕੰਮ ਮਿੰਟੋ ਮਿੰਟ ਹੀ ਕਰ ਲੈਣੇ ਆ। ਵਾਹਿਗੁਰੂ। 6:30, 6:45 ਦਾ ਟਾਈਮ ਹੋ ਗਿਆ। ਹੁਣ ਕਣਕ ਵੱਲ ਗੇੜੀ ਮਾਰਨ ਜਾਂਦੇ ਆ। ਤੇ ਇਸ ਟਾਈਮ ਨਾ 2-3 ਦਿਨ ਹੋ ਗਏ ਠੰਡ ਬੜੀ ਹੋ ਗਈ ਆ। ਨਾਲ ਸ਼ਰਾਰਤ ਨਾ ਕਰੋ ਓਏ। ਇੱਦਾਂ ਲੱਗਦਾ ਨਾ ਬਰਫ਼ ਪਈ ਹੁੰਦੀ ਆ, ਕਿਤੇ ਮੀਂਹ ਪਿਆ ਹੁੰਦਾ ਜ਼ਿਆਦਾ, ਹੈ ਨਾ, ਇੱਦਾਂ ਲੱਗਦਾ। ਹਾਂ, ਸ਼ਰਾਰਤ ਨਾ ਕਰੋ। ਨਿਆਣੇ ਕੀ ਕਰਦੇ ਆ? ਗੇੜੀ ਮਾਰਨ ਆਏ ਆ। ਤੇ ਆਹ ਬੋਰਾ ਲਾਇਆ ਸੂਰਾਂ ਤੋਂ, ਤੇ ਵੈਸੇ ਸੂਰ ਤਾਂ ਨਹੀਂ ਆਉਂਦੇ ਹੈਗੇ ਆਲੇ ਦੁਆਲੇ। ਹੁਣ ਸਾਰੇ ਕਮਾਦ ਕੱਟੇ ਗਏ, ਵੱਢੇ ਗਏ ਆ। ਰਹਿਰਾਸ ਹੋ ਗਈ, ਵਾਹਿਗੁਰੂ। ਇੱਧਰ ਵੀ ਸਫੈਦੇ ਲਾਏ ਹੋਏ ਨਾ, ਜ਼ਿਆਦਾ ਤਾਂ ਹੋਏ। ਇਹ ਕਿ ਪੈਣ ਲੱਗ ਪਈ ਠੰਡ ਤਾਂ ਲੇਟ ਥੋੜ੍ਹੀ ਕਣਕ, ਨਹੀਂ ਤਾਂ ਹੁਣ ਤੱਕ ਲਾਲ ਹੋ ਜਾਂਦੀ ਹੁੰਦੀ ਐਨ, ਹੈ ਨਾ, ਵਧੀਆ ਹੋ ਜਾਂਦੀ ਆ। ਵਾਹਿਗੁਰੂ। ਕੱਲ੍ਹ ਪਰਸੋਂ ਕਿੱਦੀ ਹਵਾ ਚੱਲਦੀ ਸੀ, ਇੱਦਾਂ ਲੱਗਦਾ ਜ਼ਿਆਦਾ ਹੋ ਜਾਣੀ ਹੁੰਦੀ ਆ।
ਤੇਲਾ ਦੇਖਣ ਲੱਗੇ, ਤੇਲਾ।
ਤੇਲਾ?
ਤੇਲਾ ਕਣਕ ਨੂੰ ਪੈਂਦਾ ਹੁੰਦਾ ਨਾ, ਮਿਹਰ ਆ ਬਾਬੇ ਦੀ ਨਾ।
ਮੰਮੀ, ਕੋਈ ਸੋਟਾ ਮਾਰਨ ਵਾਲੇ ਆ।
ਹੈ ਨਹੀਂ।
ਆਪਣੇ ਮਾਰ ਕੇ।
ਅੱਛਾ। ਸ਼ਰਾਰਤਾਂ ਬਹੁਤ ਕਰਦੇ ਸੀ।
ਫੋਟੋ ਖਿੱਚਦਾ।
ਅੱਛਾ।
ਉਧਰ ਰੋਡ ਤੇ।
ਰੋਡ ਤੇ।
ਨਹੀਂ, ਸਹੀ ਹੈ ਨਾ, ਉਹ ਉਧਰ ਦੇਖੋ।
ਵੀਰੇ, ਸੋਟਾ ਮਾਰਨ ਲੱਗਾ ਕੋਈ। ਆਪਣੇ ਮਾਰ ਲਿਆ।
ਉਧਰ ਕਈਆਂ ਨੇ ਛਿੜਕਾਅ ਕੀਤਾ, ਪਰ ਆਪਣੇ ਤੇ ਮਿਹਰ ਠੀਕ ਹੈ ਨਾ। ਤੇਲੇ ਦਾ ਛਿੜਕਾਅ ਕਣਕ ਨੂੰ।
ਨਹੀਂ, ਇਹ ਹੁੰਦਾ ਕੀ ਚੀਜ਼?
ਪਹਿਲਾਂ ਹੁੰਦਾ ਨਹੀਂ ਸੀ, ਆਹ ਥੋੜ੍ਹੇ ਸਾਲਾਂ ਤੋਂ ਇੱਦਾਂ ਆਇਆ ਨਾ ਇਹ। ਤੇਲਾ ਇੱਕ ਹੁੰਦਾ ਜਾਨਵਰ। ਇਹਨੂੰ ਕਹਿੰਦੇ ਛਿੱਟੀ, ਕਣਕ 'ਚ ਹੁੰਦੀ ਹੈ ਬਰੀਕ ਬਰੀਕ ਇਹ। ਦੱਸੋ ਇਹਦੇ ਬਾਰੇ ਹੁਣ।
ਇਹ ਤੇ ਨਿਕਲਿਆ।
ਆਉਂਦੀ ਵੀਡੀਓ ਵਿੱਚ? ਇਹਨੇ ਛਿੱਟੇ ਦੇ ਵਿੱਚ। ਦੇਖੋ ਸਹੀ। ਆਉਂਦੀ ਪੂਰੀ?
ਇਹ 'ਚ ਜ਼ੂਮ ਕਰ, ਇਹ 'ਚ।
ਇਹ 'ਚ ਹੀ ਕਰਦੀ ਆ ਛਿੱਟੇ ਨੂੰ। ਆਉਂਦੀ ਆ?
ਇੱਥੇ ਰੱਖ।
ਠੀਕ ਆਉਂਦੀ ਨਾ ਹੁਣ? ਕਿੱਦਾਂ ਬਚਾਅ ਜਾਂ ਕਿੱਦਾਂ, ਦੱਸੋ ਮਾੜਾ।
ਬਚਾਅ ਹੀ ਆ ਅਜੇ ਤਾਂ।
ਅੱਛਾ, ਬਚਾਅ, ਚਲੋ ਵਧੀਆ, ਬਚਾਈ ਰੱਖੇ ਸਾਰਿਆਂ ਦਾ ਰੱਬ।
ਖਿੱਚ ਲਾਂਗੇ ਫੋਟੋ।
ਇਹ ਤਾਂ ਬਚਾਅ ਹੀ ਆ। ਲੇਕਿਨ ਇਹ ਸਪਰੇਅ ਕਰਨੀ ਨਹੀਂ ਕਰਨੀ?
ਚਲੋ ਬਸ ਕਰੋ, ਚੱਲੀਏ ਘਰੇ ਹੁਣ।
ਉਹ ਤਾਂ ਪੱਕਦੇ ਹੈ ਨਾ ਹੌਲੀ ਹੌਲੀ ਦਾਣੇ।
ਸੁੱਕਿਆ ਨਹੀਂ, ਹੁਣ 10 ਦਿਨ ਕਣਕ ਕੇ। ਇਹ ਤੇਰੇ ਨਾਲ ਬਚਾਅ ਹੀ ਆ, ਗਾਂਹ ਪਤਾ ਨਹੀਂ ਗਾ।
ਹਾਂ, ਚਲੋ ਰੱਬ ਮਿਹਰ ਕਰੇ। ਸ਼ਰਾਰਤ ਬਹੁਤ ਕਰਦੇ। ਨਹੀਂ, ਸ਼ਰਾਰਤ ਨਿਆਣੇ ਬਹੁਤ ਕਰਦੇ ਆ। ਕਰਾਂਗੇ, ਕਰਨੀ ਹੈ ਜੀ ਰਲ ਮਿਲ ਕੇ। ਜਾਂਦੇ ਭੱਜੇ ਹੁਣ। ਦੇਖੋ ਜੀ, ਟੱਬਰ ਸਾਰਾ ਆਇਆ ਖੂਹ ਤੇ, ਹੈਂ, ਕਣਕ ਦੇਖਣ।
ਅੱਛਾ, ਕਣਕ ਕਿ ਦੇਖਣੀ ਕਦੀ ਕਿਸੇ ਨੇ ਨਾ, ਵੈਸੇ ਹੀ ਘੁੰਮਣ ਕੋਈ ਆ ਸਕਦਾ ਖੂਹ ਤੇ ਕੋਈ? ਕਣਕ ਦੇਖਣ ਹੀ ਆਉਣਾ ਹੁੰਦਾ ਆ।
ਗੁੱਸਾ ਨਾ ਕਰਿਆ ਕਰੋ, ਬਿਲਕੁਲ ਨਾ ਗੁੱਸਾ ਕਰਿਆ ਕਰੋ, ਹੱਸਦੇ ਰਿਹਾ ਕਰੋ।
ਗੱਲ ਬਸ ਕਣਕ, ਕਣਕ।
ਸਾਡੇ ਵੱਲ ਦੇਖ ਕੇ।
ਅੱਖ ਦੇਖੋ ਡੱਡਾ ਕਿਸੇ ਦੇ।
ਸਾਡੇ ਵੱਲ ਦੇਖ ਕੇ ਸਾਡੇ ਵਿਊਅਰ ਸਬਸਕ੍ਰਾਈਬਰ ਸਾਡੇ ਨਾਲ ਹੱਸਦੇ ਆ ਨਾ। ਜਦੋਂ ਅਸੀਂ ਹੱਸਦੇ ਆ, ਉਹ ਵੀ ਹੱਸਣ। ਹੱਸਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੁੰਦਾ ਕਿ ਟੈਨਸ਼ਨਾਂ ਪਾਉਣ ਵਾਲੇ ਤਾਂ ਬਹੁਤ ਆਪਾਂ ਨੂੰ ਮਿਲ ਜਾਣਗੇ, ਪਰ ਹਸਾਉਣ ਵਾਲੇ ਬਹੁਤ ਘੱਟ ਮਿਲਣਗੇ। ਬੱਚਿਆਂ ਨੇ ਬਹੁਤ ਬਹੁਤ ਮਸਤੀ ਕੀਤੀ। ਦੇਖੋ ਜੀ, ਇਹ ਉਮਰ ਨਹੀਂ ਮਿਲਦੀ ਮੁੜ ਕੇ, ਹੈ ਨਾ, ਜਿੰਨਾ ਮਰਜ਼ੀ ਇਸ ਉਮਰ ਨੂੰ ਲੱਭ ਲਓ, ਤਾਂ ਆਪਾਂ ਜੇ ਲੱਭੀਏ ਨਹੀਂ ਲੱਭ ਸਕਦੀ। ਤੇ ਚਲੋ ਬੰਨੇ ਬੰਨੇ ਸਾਰੇ ਕਣਕ ਵੀ ਦੇਖ ਲਿਆ, ਘੁੰਮ ਲਿਆ ਸਾਰੇ ਪਾਸੇ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤੇ ਚੰਗੀ ਲੱਗੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ ਤੁਸੀਂ ਸ਼ੇਅਰ ਕਰਦੇ ਆ ਤੇ ਮੈਂ ਸਾਰਾ ਕੁਛ YT studio 'ਚ ਚੈੱਕ ਕਰਦੀ ਹੁੰਦੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਸਪੋਰਟ ਦੇ ਲਈ, ਸਬਸਕ੍ਰਾਈਬ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਜੀ।